1 ਕਰੋੜ 81 ਲੱਖ ਰੁਪਇਆ ਇੱਕ ਬੀਡੀਪੀਓ ਜਿਹੜੀ 6 ਮਹੀਨੇ ਪਹਿਲੇ ਬਦਲ ਗਈ ਸੀ, ਉਹਦੇ ਨਾਂ ਦੀ ਉੱਥੇ ਇੱਕ ਸਰਪੰਚ ਹੈ ਜੀ, ਉਹਨਾਂ ਦਾ ਨਾਮ ਹੀ ਕਿਰਨਦੀਪ ਕੌਰ ਹੀ ਹੈ। ਡੋਂਗਲ ਨੂੰ ਮਿਸਯੂਜ਼ ਕਰਕੇ ਤੇ ਦੂਸਰੀ ਇੱਕ ਹੋਰ ਸਰਪੰਚ ਹੈ ਸਾਹਿਬ ਹੈ ਜਸਵਿੰਦਰ ਕੌਰ, ਦੋ ਬਾਲਿਆਂ ਵਾਲੇ, ਦੋਨਾਂ ਦੇ ਨਾਂ ਤੇ ਇਹਨਾਂ ਨੇ ਪੈਸੇ ਕਢਵਾਏ। ਆਲਰੇਡੀ ਇਹ ਫਰਾਡ ਹੋ ਚੁੱਕੀ ਹੈ। ਸਾਡੇ ਹਰ ਪਿੰਡ 'ਚ ਹੀ ਇਹ ਕੰਮ ਚੱਲਿਆ ਜਾਂ ਹਰ ਸੰਮਤੀ ਚੱਲਿਆ। ਮੈਂ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੂੰਗਾ, ਰੁਪਇਆ ਜਿਸ ਫਰਮ ਨੂੰ ਪੈਸੇ ਗਏ ਨੇ, ਕੀ ਉਸ ਮਾਲਕ ਤੋਂ ਕੁਝ ਰਿਕਵਰੀ ਹੋਈ ਹੈ ਜੀ? ਨੰਬਰ 2, ਉਹਨੂੰ FIR 'ਚ ਨੇਮ, ਉਹਨੂੰ ਉਸ ਆਦਮੀ ਦਾ ਨਾਂ ਹੈ ਜੀ, ਜਿਹਨੂੰ ਪੈਸੇ ਗਏ ਨੇ, ਉਹ ਫਰਮ ਕਿੱਥੇ ਜੀ? ਦੂਸਰਾ, ਉਹਨੂੰ ਨੇਮ ਕਿਉਂ ਨਹੀਂ ਕੀਤਾ ਗਿਆ? ਤੀਸਰਾ, ਗਵਰਨਮੈਂਟ ਆਫ ਪੰਜਾਬ ਕੀ ਇਹਦਾ ਆਡਿਟ ਸਾਰੇ ਪੰਜਾਬ 'ਚ ਕਰਾਏਗੀ? ਕਿਉਂਕਿ this involves crores of rupees, not ਇਹ ਸਿੰਗਲ ਇੰਸਟੈਂਸ ਨਹੀਂ ਹੈ।
ਕਰਵਾ ਦਿੰਦਾ।
ਜੀ, ਠੀਕ ਹੈ ਜੀ, ਬਾਜਵਾ ਜੀ।
ਵਿਧਾਨ ਸਭਾ ਵਿੱਚ ਆ ਕੇ ਸਵਾਲ ਕਰਨਾ ਪਏਗਾ ਤਾਂ ਕਾਰਵਾਈ ਹੋਏਗੀ।
ਇਹ ਬਣੀ ਇਸ ਵਾਸਤੇ ਹੈ ਜੀ।
ਮੈਂ ਇੱਕ ਮਿੰਟ ਬੈਠੋ।
ਨਹੀਂ, ਨਹੀਂ।
ਮੈਂ ਇਹ ਇਹਨਾਂ ਦੀ ਇੰਟੈਂਸ਼ਨ ਦੀ ਗੱਲ ਨਹੀਂ ਕਰਦਾ।
ਬਾਜਵਾ ਜੀ,
ਗਵਰਨਮੈਂਟ ਤੇ ਗੱਲ ਕਰਨਾ। ਗਵਰਨਮੈਂਟ ਦੀ ਕਾਰਗੁਜ਼ਾਰੀ ਦਾ ਮਤਲਬ ਹੈ, ਉਹਦਾ ਮਤਲਬ ਇਹ ਹੈ ਵਿਧਾਨ ਸਭਾ ਸਵਾਲ ਕਰੋਗੇ ਤੇ ਇਸ ਵੱਡੇ ਘਪਲੇ ਦੀ ਫਿਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏਗੀ।
ਠੀਕ ਹੈ, ਹੁਣ ਬੈਠੋ ਤੁਸੀਂ, ਬੈਠੋ। ਨਾ, ਨਾ, ਬੈਠੋ, ਬੈਠੋ। ਇਹ ਮੰਤਰੀ ਜੀ, ਸੌਂਦ ਸਾਹਿਬ, ਸੌਂਦ ਸਾਹਿਬ।
ਇੱਕ ਮਿੰਟ, ਇਹ ਜਿਹੜਾ ਸਰ, ਇੱਕ ਮਿੰਟ, ਇੱਕ ਮਿੰਟ।
ਬੈਠੋ ਜੀ, ਬੈਠੋ।
ਸਰ, ਜਿਹੜਾ ਇਹ ਪੈਸਾ ਸੀ, ਸਰ, ਗੱਲ ਸੁਣੋ ਸਰ, ਉਹਦੇ ਤੇ ਚੇਅਰਮੈਨ ਬਲਾਕ ਸੰਮਤੀ ਦੇ ਵੀ ਡੋਂਗਲ ਤੇ ਸਾਈਨ ਹੁੰਦੇ ਨੇ।
ਜੀ।
ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਸਮੇਂ ਘਪਲਾ ਹੋਇਆ, ਉਸ ਸਮੇਂ ਚੇਅਰਮੈਨ ਬਲਾਕ ਸੰਮਤੀ ਕਿਹਦੀ ਪਾਰਟੀ ਦਾ ਸੀ, ਕੌਣ ਬੈਠਾ ਸੀ, ਇਹੀ ਦੱਸ ਦਿੱਤਾ ਜਾਵੇ ਫਿਰ।
ਚਲੋ, ਮੰਤਰੀ ਜੀ, ਮੇਰਾ ਖਿਆਲ ਹੈ ਬਾਜਵਾ ਜੀ, ਬਾਜਵਾ ਜੀ।
ਕਾਂਗਰਸ ਪਾਰਟੀ ਦਾ ਚੇਅਰਮੈਨ ਸੀਗਾ ਜੀ।
ਬਾਜਵਾ ਜੀ, ਤੁਸੀਂ ਆਪਾਂ ਅੱਗੇ ਤੋਰੀਏ, ਦੂਜੇ ਕੁਐਸਚਨ ਰਹਿ ਜਾਣੇ ਆ ਜੀ। ਮੈंने ਤੁਸੀਂ ਕਰ ਲਿਓ, ਕੁਐਸਚਨ ਰਹਿ ਜਾਣੇ ਆ ਜੀ, ਤਾਂ ਆਪਣੇ ਸਾਥੀਆਂ ਦੇ ਕੁਐਸਚਨ ਹੈ ਜੀ। ਬਾਜਵਾ ਸਾਹਿਬ।
Sir, you are in the government. ਤੁਸੀਂ ਇੱਕ ਮਿੰਟ, ਸੌਂਦ ਸਾਹਿਬ, ਸੌਂਦ ਸਾਹਿਬ, ਦੋ
Let's move further, move further.
ਤੁਸੀਂ ਮੇਰੀ ਗੱਲ ਸੁਣੋ, ਸਰਕਾਰ ਵਿੱਚ ਤੁਸੀਂ ਹੋ।
ਬੈਠੋ ਬਾਜਵਾ ਜੀ।
ਜਿਹੜੀ ਪਾਰਟੀ ਦਾ ਬੰਦਾ, ਅਸੀਂ ਕਦੋਂ ਕਿਹਾ ਕਾਰਵਾਈ ਬੰਦ ਕਰੋ? ਕਰਵਾਓ ਜ਼ਰੂਰ।
ਠੀਕ ਹੈ, ਕੁਲਜੀਤ ਸਿੰਘ ਰੰਧਾਵਾ, ਬੈਠੋ। ਆਪਾਂ ਬਾਜਵਾ ਜੀ ਬੈਠੋ ਤੁਸੀਂ। ਹੋ ਗਿਆ, ਹੋ ਗਿਆ, ਹੋ ਗਿਆ ਜੀ, ਹੋ ਗਿਆ ਜੀ।
ਬਾਜਵਾ ਸਾਹਿਬ, ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ।
ਨੰਬਰ?
ਮੇਰਾ ਸਵਾਲ ਦਾ ਨੰਬਰ ਹੈ 1536।
Thank you, ਬੈਠੋ। ਸਰਦਾਰ ਹਰਜੋਤ ਸਿੰਘ ਬੈਂਸ, ਉਚੇਰੀ ਸਿੱਖਿਆ ਮੰਤਰੀ ਜਵਾਬ ਦੇਣਗੇ। ਬੁਲਾਓ ਉਹਨਾਂ ਨੂੰ।
ਮਾਨਯੋਗ ਸਪੀਕਰ ਸਾਹਿਬ।
ਸਰ, ਇਹ ਬਹੁਤ ਹੀ ਇੰਪੋਰਟੈਂਟ ਮਸਲਾ ਹੈ। ਸੂਬੇ ਕੋਲ ਤੇ ਪੈਸੇ ਹੀ ਘੱਟ ਨੇ, ਪੈਸੇ ਤੇ ਸੈਂਟਰ ਕੋਲੋਂ ਹੀ ਆਉਂਦੇ, ਕਿਸੇ ਸਕੀਮ ਚ ਆਉਂਦੇ ਨੇ। ਇਹ 15ਵੀਂ ਫਾਈਨੈਂਸ ਕਮਿਸ਼ਨ ਦੇ ਪੈਸੇ ਆਏ ਨੇ। ਇਹ ਫਿਰੋਜ਼ਪੁਰ ਦੀ ਜਿਹੜੀ ਸੰਮਤੀ ਹੈ, ਉਹਦੇ ਵਿੱਚ 1 ਕਰੋੜ 81 ਲੱਖ ਰੁਪਇਆ ਇੱਕ ਬੀਡੀਪੀਓ ਜਿਹੜੀ 6 ਮਹੀਨੇ ਪਹਿਲੇ ਬਦਲ ਗਈ ਸੀ, ਉਹਦੇ ਨਾਂ ਦੀ ਉੱਥੇ ਇੱਕ ਸਰਪੰਚ ਹੈ ਜੀ, ਉਹਨਾਂ ਦਾ ਨਾਮ ਹੀ ਕਿਰਨਦੀਪ ਕੌਰ ਹੀ ਹੈ, ਕਮਾਲ ਵਾਲਾ ਪਿੰਡ ਸੀ ਜੀ। ਉਹ ਡੋਂਗਲ ਨੂੰ ਮਿਸਯੂਜ਼ ਕਰਕੇ ਤੇ ਦੂਸਰੀ ਇੱਕ ਹੋਰ ਸਰਪੰਚ ਹੈ ਸਾਹਿਬ ਹੈ ਜਸਵਿੰਦਰ ਕੌਰ, ਦੋ ਬਾਲਿਆਂ ਵਾਲੇ ਦੀ, ਦੋਨਾਂ ਦੇ ਨਾਂ ਤੇ ਇਹਨਾਂ ਨੇ ਪੈਸੇ ਕਢਵਾ ਲਏ। ਇਹ ਸਰ ਕੱਲਾ ਕੇਸ ਇਥੋਂ ਦਾ ਨਹੀਂ, ਸਮੁੱਚੇ ਪੰਜਾਬ 'ਚ ਕਰੋੜਾਂ ਰੁਪਇਆਂ ਦੀ ਇਸ ਕਿਸਮ ਦੀ ਆਲਰੇਡੀ ਇਹ ਫਰਾਡ ਹੋ ਚੁੱਕੀ ਹੈ। ਸਾਡੇ ਹਰ ਪਿੰਡ 'ਚ ਹੀ ਇਹ ਕੰਮ ਚੱਲਿਆ ਜਾਂ ਹਰ ਸੰਮਤੀ ਚੱਲਿਆ। ਮੈਂ ਮਿਨਿਸਟਰ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਇੱਕ ਤੇ ਸਾਰਿਆਂ ਨੂੰ ਪਹਿਲੇ 1 ਕਰੋੜ 81 ਲੱਖ ਰੁਪਇਆ ਜਿਸ ਫਰਮ ਨੂੰ ਪੈਸੇ ਗਏ ਨੇ, ਕੀ ਉਸ ਮਾਲਕ ਤੋਂ ਕੁਝ ਰਿਕਵਰੀ ਹੋਈ ਹੈ ਜੀ? ਨੰਬਰ 2, ਉਹਨੂੰ FIR ਚ ਨੇਮ, ਉਹਨੂੰ ਉਸ ਆਦਮੀ ਦਾ ਨਾਂ ਹੈ ਜੀ ਕੰਦਾਰਾ ਸਿੰਘ, ਉਹਨੂੰ FIR ਚ ਨੇਮ ਕਿਉਂ ਨਹੀਂ ਕੀਤਾ ਗਿਆ? ਜਿਹਨੂੰ ਪੈਸੇ ਗਏ ਨੇ ਉਹ ਫਰਮ ਕਿੱਥੇ ਜੀ? ਦੂਸਰਾ, ਉਹਨੂੰ ਨੇਮ ਕਿਉਂ ਨਹੀਂ ਕੀਤਾ ਗਿਆ? ਤੀਸਰਾ, ਗਵਰਨਮੈਂਟ ਆਫ ਪੰਜਾਬ ਕੀ ਇਹਦਾ ਆਡਿਟ ਸਾਰੇ ਪੰਜਾਬ ਚ ਕਰਾਏਗੀ? ਕਿਉਂਕਿ this involves crores of rupees, not a single instance ਨਹੀਂ ਹੈ ਜੀ। This has happened in every single block.
ਜੀ।
ਤੋ ਮੈਂ ਇਹਦਾ ਇਹਨਾਂ ਕੋਲੋਂ ਜਵਾਬ ਮੰਗਣਾ ਚਾਹੁੰਦਾ।
ਮਾਨਯੋਗ ਮੰਤਰੀ ਜੀ।
ਬਿਲਕੁਲ, ਮੈਂ ਮਾਣਯੋਗ ਮੈਂਬਰ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਹੈ ਜੀ ਕਿ ਇਹਦੇ ਵਿੱਚ ਕੁਝ ਫਲਾਜ਼ ਸੀਗੇ, ਕਿਉਂਕਿ ਇਹ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਸਾਈਟ ਹੈ, ਈ-ਗ੍ਰਾਮ ਜਿਹੜਾ ਪੋਰਟਲ ਹੈ, ਉਹਦੇ ਵਿੱਚ ਅਸੀਂ ਸਪੈਸ਼ਲ ਹੁਣ ਲਿਖ ਕੇ ਭੇਜਿਆ ਹੈ ਸਰਕਾਰ ਨੂੰ ਕਿ ਇਹਦੇ ਵਿੱਚ ਤੁਸੀਂ ਜਿਹੜੀ ਹੈ ਮਤਲਬ ਟੂ ਫੈਕਟਰ ਆਥੈਂਟੀਫਿਕੇਸ਼ਨ ਲਾਓ, ਤਾਂ ਜੋ ਜਾਂ ਤਾਂ ਆਇਰਿਸ ਸਕੈਨਰ ਲਾਓ ਜਾਂ ਥੰਬ ਲਾਓ ਇੰਪ੍ਰੈਸ਼ਨ, ਤਾਂ ਜੋ ਕੋਈ ਇਸ ਤਰੀਕੇ ਨਾਲ ਪੈਸੇ ਨਾ ਕਢਾ ਸਕੇ, ਕਿਉਂਕਿ ਜ਼ਿਆਦਾਤਰ ਅਫਸਰਾਂ ਨੇ ਆਪਣੇ ਜਿਹੜੇ ਡਿਜੀਟਲ ਸਿਗਨੇਚਰ ਨੇ ਉਹ ਆਪਣੇ ਅੱਗੇ ਕਰਿੰਦਿਆਂ ਨੂੰ ਦਿੱਤੇ ਹੁੰਦੇ ਨੇ ਵੀ ਲਾ ਕੇ ਤੂੰ ਅੱਗੇ ਪੇਮੈਂਟਾਂ ਕਰੀ।